ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚ ਹੈਗੀ ਆ। ਸਰਹਾਲੀ ਤੋਂ ਦੋਸਤੋ ਕੋਈ 4-5 ਕਿਲੋਮੀਟਰ ਦੀ ਦੂਰੀ ਆ ਪਿੰਡ ਦੀ। ਤੇ ਅੱਜ ਬਾਈ ਗੁਰਭੇਜ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਹਿਲੀ ਵੀਡੀਓ ਆ ਆਪਣੀ ਇਸ ਘਰ ਤੋਂ, ਠੀਕ ਹੈ ਜੀ। ਤੇ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ, ਠੀਕ ਹੈ। ਸਮੇਂ-ਸਮੇਂ ਦੇ ਨਾਲ ਕੋਈ ਵੀਰ ਆਪਦਾ ਸੰਪਰਕ ਬਣਾ ਕੇ ਤੁਸੀਂ ਰੱਖ ਸਕਦੇ ਹੋ ਬਾਈ ਗੁਰਭੇਜ ਸਿੰਘ ਹੋਰਾਂ ਦੇ ਨਾਲ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਇੱਕ ਵੈੜ ਹੋਵੇਗੀ, ਟੋਟਲ 5 ਨਗ ਹੋਣਗੇ। ਵੀਡੀਓ ਦੋਸਤੋ ਅੱਜ ਆਪਾਂ 30 ਜੂਨ ਨੂੰ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 10:45, 11:30, 10:45, 11 ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਹੈ ਜੀ। ਤੇ ਇੱਕ ਵੈੜ ਦਿਖਾ ਦਾਂਗੇ, ਬਿਲਕੁਲ ਤਿਆਰੀ ਦੇ ਵਿੱਚ ਆ, ਕੁਝ ਕੁ ਦਿਨ ਬਾਕੀ ਸੂਣ ਦੇ ਵਿੱਚ। ਇੱਕ ਬਿਲਕੁਲ ਪਹਿਲਾ ਸੂਆ, ਕੋਈ 5-4 ਮਹੀਨਿਆਂ ਦੀ ਗੱਭਣ ਜਿਹੜੀ ਝੋਟੀ ਹੋਵੇਗੀ। ਤੇ ਬਾਕੀ ਵੇਰਵਾ ਜਿਹੜਾ ਆਪਾਂ ਪੂਰਾ ਲੈ ਕੇ ਬਾਈ ਗੁਰਭੇਜ ਤੋਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਵੀਡੀਓ ਦੇ ਵਿੱਚ ਜਿੰਨੇ ਪਸ਼ੂ ਦਿਖਾਏ ਜਾਣਗੇ ਉਹਨਾਂ ਨੂੰ ਵੈਰੀਫਾਈ ਜ਼ਰੂਰ ਘਰੇ ਆਣ ਕੇ ਕਰ ਲਿਓ, ਤਸੱਲੀ ਕਰ ਲਿਓ, ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਗੁਰਭੇਜ ਤੋਂ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਗੁਰਭੇਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਜਿੰਨੇ Rajsandhu Farming ਦੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਜੀ?
ਸਭ ਵਧੀਆ ਭਾਜੀ, ਠੀਕ ਠਾਕ ਹੈ ਜੀ।
ਅੱਛਾ ਗੁਰਭੇਜ ਬਾਈ, ਪਸ਼ੂ ਵਪਾਰ ਦਾ ਕੰਮ ਹੀ ਹੈ ਜਾਂ?
ਹਾਂਜੀ ਭਾਜੀ, ਆਪਣੇ ਤੋਂ ਪਸ਼ੂ ਵਪਾਰ ਦਾ ਕੰਮ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਵਾਹਵਾ ਚਿਰ ਤੋਂ ਕਰਦੇ ਆ ਰਹੇ ਜਾਂ ਥੋੜਾ ਸਮਾਂ ਹੀ ਹੋਇਆ ਜੀ?
ਨਹੀਂ, ਆਪਣੇ ਡੈਡੀ ਹੁਣੇ ਪਹਿਲਾਂ ਕਰਦੇ ਹੁੰਦੇ ਸੀ, ਉਸ ਤੋਂ ਅੱਗੇ ਫਿਰ ਹੁਣ ਆਪਾਂ ਨਾਲ ਕਰਨ ਲੱਗ ਪਏ ਸ਼ੁਰੂ ਜੀ।
ਹਾਂਜੀ, ਕੰਟੀਨਿਊ ਅੱਗੇ ਸਾਰਾ ਰੱਖਿਆ ਹੈ ਨਾ, ਅੱਗੇ ਕੰਟੀਨਿਊਸ ਕਰਤਾ ਫਿਰ।
ਹਾਂਜੀ ਹਾਂਜੀ, ਬਸ ਇਸ ਤਰ੍ਹਾਂ ਹੀ ਡੰਗਰ ਆਉਂਦੇ ਜਾਂਦੇ ਰਹਿੰਦੇ ਆ ਜੀ।
ਠੀਕ ਆ। ਤੇ ਗੁਰਭੇਜ ਬਾਈ ਆਜੋ ਸਟਾਰਟ ਕਰ ਲਈਏ ਨਾਲ ਦੀ ਨਾਲ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਆਪਾਂ ਦਿਖਾ ਰਹੇ ਹਾਂ ਜੀ, ਇਹ ਕੀ ਇਹਦੀ ਡਿਟੇਲ ਹੈ, ਅੱਜ ਕੀ ਮੌਕੇ ਤੇ ਆ?
ਹਾਂਜੀ। ਇਹ ਭਾਜੀ ਅੱਗੇ ਚੌਥੇ ਸੂਏ ਵਾਸਤੇ ਗੱਭਣ, ਇਹਨੂੰ 15 ਤਰੀਕ ਨੂੰ ਨੌਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ।
ਹਾਂਜੀ, ਠੀਕ ਹੈ ਜੀ।
ਤੇ ਹਾਲੇ ਵੀ ਇਹਦੇ ਥੱਲੇ 5 ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਹਾਂਜੀ।
5 ਕਿਲੋ ਦੁੱਧ ਮੌਕੇ ਤੇ ਅੱਜ, ਤੇ ਚੌਥੇ ਸੂਬੇ ਲਈ ਗੱਭਣ, ਤੇ 15 ਜੁਲਾਈ ਤੋਂ 9ਵਾਂ ਮਹੀਨਾ ਸਟਾਰਟ।
ਹਾਂਜੀ, ਦੋ ਚੌਥੇ ਸੂਏ ਲਈ ਗੱਭਣ ਆ ਜੀ। ਹਾਂਜੀ, 15 ਤਰੀਕ ਨੂੰ ਨੌਵਾਂ ਮਹੀਨਾ ਸਟਾਰਟ ਹੋ ਜਾਣਾ ਜੀ।
15 ਜੁਲਾਈ ਤੋਂ ਦੋਸਤੋ ਨੌਵਾਂ ਮੰਥ ਜਿਹੜਾ ਸਟਾਰਟ ਲੱਗ ਜਾਣਾ ਇਹਨੂੰ, ਠੀਕ ਹੈ ਜੀ। ਫਿਲਹਾਲ 8ਵੇਂ 8.5 ਮਹੀਨੇ ਜਿਹੜੇ ਤੁਸੀਂ ਅੱਜ ਮੰਨ ਸਕਦੇ ਜੀ, ਤੇ 15 ਦਿਨ ਬਾਕੀ ਹਜੇ ਨੌਵਾਂ ਮੰਥ ਕੰਪਲੀਟ ਹੋਣ ਦੇ ਵਿੱਚ, ਠੀਕ ਆ। ਤੇ ਮੱਝ ਚੌਥੇ ਸੂਏ ਸੂਣੀ ਆ ਤੇ 5 ਕਿਲੋ ਦੁੱਧ ਵੀ ਜਿਹੜਾ ਹਾਜ਼ਰ ਆ ਇਹਦੇ ਕੋਲ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਸੂਆ ਚੌਥਾ। ਤੇ ਦੋਨੋਂ ਟਾਈਮ ਹੀ ਮਿਲਦੀ ਵੀਰ
ਹਾਂਜੀ ਭਾਜੀ, ਦੋਨੇ ਟਾਈਮ ਪਹਾੜੇ ਦੇ ਬਸ ਮਿਲਦੀ ਇੱਦਾਂ ਜੀ, ਥੋੜ੍ਹਾ ਜਿਹਾ ਮੰਨ ਲਓ ਵੰਡ ਪਾੜਾ ਦੇ ਬਸ ਮਿਲਦੀ ਹੈ ਐਨ ਚੋਂ ਬਿਲਕੁਲ ਸੰਡੀ ਮਈ, ਕੋਈ ਜਨਾਨੀ ਚੋਈ ਜਾਵੇ, ਬੰਦਾ ਚੋਈ ਜਾਵੇ, ਬਹੁਤ ਵਧੀਆ ਮੱਝ ਪੋਲੀ ਹੈ ਜੀ।
ਪਹਾੜੇ ਤੇ? ਠੀਕ ਆ, ਠੰਡੀ ਮਿੱਠੀ ਆ ਬਿਲਕੁਲ। ਠੀਕ ਹੈ ਗੁਰਭੇਜ ਭਾਈ, ਦਿਖਾ ਦਈਏ ਤੋਰ ਕੇ। ਸੋ ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਠੀਕ ਆ। ਸੂਆ ਚੌਥਾ ਜਿਹੜਾ ਅੱਗੇ ਸੂਣਾ, ਤੇ ਬਾਕੀ ਪੂਰਾ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਬਿਲਕੁਲ ਐਨ ਕਾਗਜ਼ ਵਰਗੀ ਚਮੜੀ ਆ ਦੋਸਤੋ। ਦੋਨੋਂ ਟਾਈਮ ਜਿਹੜੀ ਚਵਾਈ ਆ ਉਹ ਅੱਜ ਵੀ 5 ਕਿਲੋ ਜਿਹੜਾ ਦੁੱਧ ਦਿੰਦੀ ਆ, ਠੀਕ ਆ। ਜਿਹੜੀ ਕਿਸੇ ਵੀਰ ਨੇ ਘਰ ਪਹੁੰਚ ਕਰਕੇ ਜਿਹੜੀ ਦੋਸਤੋ ਚਵਾਈ ਕਰ ਲੈਣੀ ਆ। ਤੇ ਆਹ ਦੇਖੋ ਜੀ, ਬਾਕੀ ਥਣਾਂ ਦੀ ਧਾਰ ਦੀ ਓਕੇ ਰਿਪੋਰਟ ਆ।
ਸਾਰੀ ਓਕੇ ਭਾਜੀ।
ਤੇ ਚਵਾ ਚੂ ਚੰਗਾ ਮੋਟਾ ਜੀ, ਵਧੀਆ ਮੋਟੀ ਚਵਾਈ ਹੈ ਜੀ ਬਿਲਕੁਲ।
ਬਿਲਕੁਲ ਆਪਣੀ ਤਸੱਲੀ ਕਰਕੇ ਖੜੇ ਕੋਈ। ਭਾਜੀ ਮੈਂ ਕਹਿੰਦਾ ਜੀ ਜਿੱਦਾਂ ਮਰਜ਼ੀ ਕੋਈ ਚੋਲਿਆ ਕੇ ਜੀ, ਬਹੁਤ ਵਧੀਆ ਚਵਾਈ ਦੀ।
ਲਓ ਜੀ, ਆਹ ਦੇਖੋ ਜੀ, ਠੀਕ ਆ।
ਨਾੜ ਨੂੜ ਦੇਖੋ ਬਹੁਤ ਮੋਟੀ ਜੀ।
ਬੇਣ ਬੂਣ ਜਿਹੜੀ ਆ ਦੋਸਤੋ, ਮਿਲਕ ਵੇਨ ਕਾਫੀ ਮੋਟੀ ਆ, ਠੀਕ ਆ। ਥਣ ਵੀ ਬਿਲਕੁਲ ਪਤਲੇ ਜਿਹੇ ਥਣ ਆ, ਮੁੱਠੀ ਵਾਲੇ ਆ। ਤੇ ਬਾਕੀ ਚੋਪ ਸਮਾ ਆਪਦੀ ਤਸੱਲੀ ਕਰਕੇ ਤੁਸੀਂ ਵੇਖ ਸਕਦੇ ਹੋ ਘਰ ਮੌਕੇ ਤੇ ਪਹੁੰਚ ਕੇ, ਠੀਕ ਆ। ਜੋ ਡਿਟੇਲ ਆ ਉਹ ਵੀਰ ਗੁਰਭੇਜ ਨੇ ਦੇਤੀ ਆ, ਜੋ ਮੌਕੇ ਤੇ ਹਾਜ਼ਰ ਆ, ਠੀਕ ਹੈ ਜੀ। ਤੇ ਰੇਟ ਪੁੱਛਦੇ ਆਪਾਂ। ਰੇਟ ਬਾਈ ਗੁਰਭੇਜ ਵੀਰੇ ਕਿੰਨੀ ਕੁ ਡਿਮਾਂਡ ਕਰਦੇ ਫਿਰ?
ਭਾਜੀ ਰੇਟ ਤਾਂ ਆਪਾਂ 62 63 ਮੰਗੀਆਂ ਨੇ ਜੀ। ਇਹ 58,000 ਚੋਂ ਥੋੜ੍ਹਾ ਬਹੁਤਾ ਮਾਨਤਾਨ ਹੋਊਗਾ ਜੀ।
58 ਚੋਂ, ਠੀਕ ਆ।
ਹਾਂਜੀ, ਉਹ ਵੀ ਹਾਂਜੀ ਹਾਂਜੀ, ਉਹ ਵੀ ਤੁਹਾਡੀ ਵੀਡੀਓ ਜਿਹੜਾ ਦੇਖ ਆਊਗਾ ਭੈਣ ਭਰਾ, ਪੂਰਾ ਫੁੱਲ ਮਾਨਤਾਨ ਕਰਾਂਗੇ ਜੀ।
ਬਾਕੀ ਨੇੜ ਆ ਕਾਫੀ ਅੱਗੇ ਸੂਣ ਦੇ ਵਿੱਚ ਵੀ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਇੱਕ ਜ਼ਰੂਰ ਤੁਸੀਂ ਨੋਟ ਕਰ ਲਿਓ, ਰੇਟ ਭਾਅ ਪੜਤਾ ਬੜਾ ਵਾਜਬ ਹੋਊਗਾ, ਕੋਈ ਬਾਹਲੇ ਉੱਚੇ ਨਹੀਂ ਹੋਊਗਾ ਵੀ ਗੱਡੇ ਨਾਲ ਆਉਂਦੇ ਨਾ ਵੀ ਕੱਟਾ ਬੰਨਣ ਵਾਲੀ ਗੱਲ ਨਹੀਂ ਗੀ, ਤੇ ਬਿਲਕੁਲ ਜਾਇਜ਼ ਰੇਟ ਹੋਊਗਾ ਜਿੰਨੇ ਪਸ਼ੂ ਦਿਖਾਏ ਜਾਣਗੇ। ਸੋ ਬਾਕੀ ਤੁਸੀਂ ਸੰਪਰਕ ਕਰ ਲਿਓ। 58,000, 58 ਹੀ ਹੈ ਨਾ ਜੀ?
ਹਾਂਜੀ ਭਾਜੀ, 58,000 ਤੋਂ ਮਾਨਤਾਨ ਕਰਾਂਗੇ ਜੀ।
58 ਚੋਂ ਵੀ ਮਾਨਤਾਨ ਹੋ ਜਾਊਗਾ ਪਹਿਲੇ ਨੰਬਰ ਵਾਲੀ ਇਸ ਮੱਝ ਦਾ,
ਉਹ ਵੀ ਤੁਹਾਡੀ ਵੀਡੀਓ ਜਿਹੜਾ ਵੇਖ ਕੇ ਉਹ ਭੈਣ ਭਰਾ ਫੁੱਲ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ। ਗੁਰਪੇਜ ਅੱਗੇ ਵੀਰ ਆ ਆ ਗਈ ਸੈਕਿੰਡ ਨੰਬਰ ਤੇ ਝੋਟੀ ਆਪਣੇ ਕੋਲ
ਭਾਜੀ ਇਹਦੇ ਪੂਰੇ 2 ਮਹੀਨੇ ਰਹਿੰਦੇ ਆ ਜੀ।
ਸੂਣ ਚ।
ਹਾਂਜੀ, ਆਪਾਂ ਰਹਿੰਦੇ ਘੱਟ ਆ, ਆਪਾਂ 2-4 ਦਿਨ ਵੱਧ ਜਾ ਕੇ ਕਿੱਦਾਂ ਦੇਵਾਂਗੇ, ਕਿਉਂਕਿ ਬਾਅਦ ਵਿੱਚ ਕਿਸੇ ਦੇ ਘਰ ਜਾ ਕੇ 2-4 ਦਿਨ ਵੱਧ ਲੈ ਜੇ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਹੀਂ।
ਹਾਂ ਹਾਂਜੀ,
ਹਾਂਜੀ, ਬਿਲਕੁਲ ਓਕੇ ਝੋਟੀ ਆ, ਤੀਜੇ ਸੂਏ ਲਈ ਆ, ਆਪਾਂ ਇਹ ਨਹੀਂ ਕਹਿਣਾ ਕਿ ਦੂਜੇ ਲਈ ਆ, ਤੀਜੇ ਸੂਏ ਗਾਂਹ ਸੂਣ ਜਾ ਰਹੀ, ਘਰ ਦੀ ਆਪਣੀ ਬਿਲਕੁਲ ਝੋਟੀ ਹੈ।
ਠੀਕ ਆ।
ਹਾਂਜੀ
ਇਹ ਜਿਹੜੀ ਅਸਲੀਅਤ ਹੀ ਆ ਵੀ ਕਈ ਵਪਾਰ ਦੀ ਲਾਈਨ ਦੇ ਵਿੱਚ ਵੀ ਆਪਾਂ ਨੂੰ ਪਹਿਲੇ ਦੂਜੇ ਸੂਬੇ ਵੀ ਮੋਸਟਲੀ ਬਣਾ ਸਕਦੇ ਆ।
ਹਾਂਜੀ, ਦੇਖੋ ਜੀ ਕਿੱਡਾ ਸੋਹਣਾ ਫੇਸ ਆ।
ਸੋ ਬਾਕੀ ਫੇਸ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਜੀ, ਬੱਗੀ ਨਾਸ ਠੋਡੀ ਤੇ ਮਗਰਲੇ ਪੈਰਾਂ ਤੇ ਜਿਹੜੇ ਦੋਸਤੋ ਵਾਈਟ ਨਿਸ਼ਾਨ ਆ, ਜਿਵੇਂ ਨੀਲੀ ਦਾ ਪੱਖ ਪਸ਼ੂ ਦੇ ਵਿੱਚ ਹੁੰਦਾ, ਕ੍ਰੋਸ ਕਹਿ ਲਓ ਬਰੀਡ, ਠੀਕ ਹੈ, ਚਾਹੇ ਨੀਲੀ ਦਾ ਪਸ਼ੂ ਕਹਿ ਲਓ, ਉਸ ਵੰਡ ਦੇ ਵਿੱਚ ਜਿਹੜੀ ਇਹ ਪੈਂਦੀ ਆ। ਤੇ ਦੁੱਧੋਂ ਡਰਾਈ ਹੈ ਜੀ ਬਿਲਕੁਲ।
ਦੁੱਧੋਂ ਭਾਜੀ ਹੁਣ ਡਰਾਈ ਕਰਦੀ ਹੈ ਜੀ, 10 ਕੇ ਦਿਨ ਹੋ ਗਏ ਜੀ।
ਕਿੰਨਾ ਕੁ ਸਮਾਂ ਹੋ ਗਿਆ ਡਰਾਈ ਕੀਤੀ ਨੂੰ? 10 ਕੁ ਦਿਨ, ਠੀਕ ਆ ਜੀ।
ਹਾਂਜੀ, 10 ਦਿਨ ਹੋ ਗਏ ਜੀ ਡਰਾਈ ਕੀਤੇ ਨੂੰ ਜੀ।
ਤੇ
ਬਾਕੀ ਥਣ ਥੁਣ ਬਿਲਕੁਲ ਓਕੇ ਹੈ ਜੀ, ਕੋਈ ਭੈਣ ਭਰਾ ਆਵੇ ਤਸੱਲੀ ਕਰੇ ਆਪਦੀ।
ਠੀਕ ਆ, ਠੀਕ ਆ। ਆਹ ਲਓ ਜੀ, ਠੀਕ ਆ, ਦੁੱਧੋਂ ਡਰਾਈ ਆ ਜੀ। ਬਾਕੀ ਦੁੱਧ ਕਿੰਨਾ ਦਿੰਦੀ ਰਹੀ ਆ ਪਿਛਲੇ ਸੂਏ ਦੂਜੇ 'ਚ?
ਭਾਜੀ 12 ਕਿਲੋ ਦੁੱਧ ਦਿੰਦੀ ਰਹੀ ਹੈ ਜੀ, ਕਿਉਂਕਿ ਆਪਾਂ ਐਵੇਂ ਝੂਠ ਮਾਰੀਏ 14-15 ਕਿਲੋ, 12 ਕਿਲੋ ਦੂਜੇ ਸੂਏ ਇਹਨਾਂ ਨੇ ਦੁੱਧ ਦਿੱਤਾ ਹੈ ਬਹੁਤ ਵਧੀਆ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ। ਸੋ 12 ਕਿਲੋ ਜਿਹੜਾ ਦੋਸਤੋ ਮਿਲਕ ਕਪੈਸਿਟੀ ਆ ਦੂਜੇ ਨੰਬਰ ਵਾਲੀ ਇਸ ਝੋਟੀ ਦੀ। ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋਰ ਕੇ ਦਿਖਾ ਦਿੰਨੇ ਆ, ਠੀਕ ਆ ਜੀ। ਤੇ ਤੀਜੇ ਸੂਬੇ ਲਈ ਗੱਭਣ ਆ, ਬਾਕੀ ਸਮਾਂ ਹਜੇ 2 ਮਹੀਨੇ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। 2 ਮਹੀਨੇ ਤੋਂ ਉੱਪਰ ਦਿਨ ਲੈ ਕੇ ਜਾਊਗੀ ਹਜੇ,
ਭਾਜੀ 2 ਮਿੰਟ ਤੋਂ ਅੰਦਰ ਹੋ ਗਿਆ, ਆਪਾਂ ਉੱਪਰ ਦੱਸਾਂਗੇ 1-2 ਦਿਨ।
ਠੀਕ ਆ ਜੀ। ਮਤਲਬ ਕਿ ਜਿਹੜੇ ਪੂਰੇ ਹੋਣ ਤੋਂ ਬਾਅਦ ਵੀ ਦਿਨ ਕਾਊਂਟ ਕਰਦੇ ਆ, ਉਹ 2 ਮਹੀਨੇ ਦੇ ਅੰਦਰ, 2 ਮਹੀਨੇ ਕੰਪਲੀਟ ਹੀ ਮੰਨ ਕੇ ਆਪਾਂ ਚੱਲਦੇ ਆ, ਠੀਕ ਆ।
ਠੀਕ ਹੈ ਜੀ, ਪੂਰੇ ਹੋਣ ਤੋਂ ਬਾਅਦ ਜਿਹੜੇ 1-2 ਦਿਨ ਉੱਪਰ ਲੈ ਜੇ। ਹਾਂਜੀ ਹਾਂਜੀ
ਬਾਕੀ ਕੋਈ ਜਿਹੜੀ ਦੋਸਤੋ ਡਰਾਕਲ ਭਜਾਕਲ ਜਾਂ ਪਸ਼ੂ ਨਹੀਂ ਤੁਹਾਨੂੰ ਨਜ਼ਰ ਆਊਗਾ, ਕਿਉਂਕਿ ਘਰੇਲੂ ਪਸ਼ੂ ਆ। ਕਈ ਵਾਰੀ ਪਸ਼ੂ ਸੰਗਲ ਖੋਲ੍ਹਿਆ ਜਾਂ ਰੱਸਾ ਖੋਲ੍ਹਿਆ ਵੀ ਭੱਜਦੇ ਆ, ਠੀਕ ਆ। ਵੀ ਬਾਕੀ ਠੰਡੀ ਧੀਰੀ ਆ ਪੂਰੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਠੀਕ ਆ। ਬਾਕੀ ਸੂਣ ਦੇ ਵਿੱਚ ਜੇਕਰ ਦੋਸਤੋ ਗੱਲ ਕਰੀਏ ਤੇ ਜੁਲਾਈ, ਸਤੰਬਰ ਦੇ ਵਿੱਚ ਜਾਂ ਅਗਸਤ ਦੇ ਲਾਸਟ ਦੇ ਵਿੱਚ ਇਹ ਬਿਲਕੁਲ ਸੂਣ ਦਾ ਜਿਹੜਾ ਲਾਗਾ ਹੋਊਗਾ ਜਾਂ ਬਿਲਕੁਲ ਤਿਆਰੀ ਦੇ ਵਿੱਚ ਹੋਊਗੀ, ਠੀਕ ਆ, ਅਗਸਤ ਦੇ ਲਾਸਟ ਦੇ ਵਿੱਚ। ਤੇ ਗੁਰਭੇਜ ਬਾਈ, ਕਿੰਨੇ ਕੁ ਤੱਕ ਮੁੱਲ ਲੈਣ ਦੇਣੇ ਦਾ ਫਿਰ?
ਭਾਜੀ ਮੁੱਲ ਆਪਾਂ ਕਰਨ ਨੂੰ ਇਹਦਾ ਭਾਵੇਂ 60 ਕਰ ਲਈਏ, 62 ਕਰਾ ਲਈਏ, ਇਹ ਭਾਜੀ 55,000 ਦੀ ਹਾਂ ਨਾ ਦੇਣੀ ਹੈ ਜੀ।
ਹਾਂਜੀ, 55,000 ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਜਿਹੜਾ ਕੋਈ ਭੈਣ ਭਰਾ ਹੋਊਗਾ ਥੋੜਾ ਬਹੁਤ ਮਾਣ ਤਾਣ ਕਰਾਂਗੇ, ਛੋਟ ਛਪਾਈ।
ਠੀਕ ਆ ਜੀ।
ਹਾਂਜੀ।
ਠੀਕ ਆ, 55,000 ਦੀ ਆ ਦੋਸਤੋ, ਠੀਕ ਆ।
ਹਾਂਜੀ।
ਬਾਕੀ ਮੱਝ ਚੰਗੀ ਆ, ਝੋਟੀਆਂ 'ਚ ਤੁਸੀਂ ਅਕਾਊਂਟ ਕਰ ਸਕਦੇ ਹੋ ਜਿਹੋ ਜਿਹੀ ਫੇਸ ਕੁਆਲਿਟੀ ਆ। ਬਾਕੀ ਜੋ ਰਿਐਲਿਟੀ ਆ ਉਹ ਤੀਜਾ ਸੂਆ ਸੂਣ ਵਾਲੀ ਆ, ਠੀਕ ਆ। ਤੇ 2 ਮੰਥ ਬਾਕੀ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ। ਤੇ 55,000 ਦੇ ਵਿੱਚੋਂ ਵੀ ਲੈਸ ਹੋ ਜੂਗੀ, 55 'ਚ ਹੀ ਹੋ ਜੂਗੀ ਨਾ?
ਹਾਂਜੀ, 55 ਤੋਂ ਭਾਜੀ ਕਰਾਂਗੇ ਮਾਣ ਤਾਨ, ਜਿਹੜਾ ਭੈਣ ਭਰਾ ਹੋਊਗਾ ਕੋਈ ਦੂਰੋਂ ਨੇੜੇ ਚੱਲ ਕੇ।
ਠੀਕ ਹੈ ਬਾਈ ਗੁਰਭੇਜ, ਜ਼ਰੂਰ ਜੀ ਜ਼ਰੂਰ।
ਹਾਂਜੀ।
ਇੱਕ ਤੀਜੇ ਨੰਬਰ ਤੇ ਤੁਹਾਨੂੰ ਝੋਟੀ ਹੋਰ ਦਿਖਾਉਣੀ ਆ ਦੋਸਤੋ, ਠੀਕ ਆ। ਪਹਿਲਣ ਝੋਟੀ ਆ, ਬਣੀ ਬੱਤਰੀ ਪੁੱਛਦੇ ਕਿੰਨਾ ਕੁ ਸਮਾਂ ਹੋ ਗਿਆ। ਬਾਕੀ ਗੁਲਾਈ ਆ, ਪਿੱਠ ਪੁੱਠਾ ਬਹੁਤ ਸੋਹਣਾ, ਰਾਜੀ ਆ ਪੂਰੀ, ਠੀਕ ਹੈ ਜੀ। ਆਹ ਦੇਖੋ। ਤੇ ਗੁਰਭੇਜ ਬਾਈ, ਕੀ ਇਹਦੀ ਡਿਟੇਲ ਆ ਪ੍ਰੋਪਰ?
ਇਹ ਭਾਜੀ ਆਪਣਾ ਪੂਰੇ 5 ਮਹੀਨੇ ਹੋਏ ਨੇ ਇਹਨੂੰ 6 ਤਰੀਕ ਨੂੰ।
ਹਾਂਜੀ
ਸਤਵਾਂ ਇਹਨੂੰ 6ਵਾਂ ਮਹੀਨਾ ਲੱਗਣਾ 7 ਤਰੀਕ ਨੂੰ ਇਹਨੂੰ।
ਜੀ।
ਠੀਕ ਹੈ ਜੀ। 5 ਮਹੀਨਿਆਂ ਦੀ ਪਿਓਰ ਹੈਗੀ, ਜਿਹੜਾ ਮਰਜ਼ੀ ਡਾਕਟਰ ਲਿਆ ਕੇ ਆਪਣੀ ਚੈੱਕ ਕਰਵਾਵੇ। ਆਪਣੇ ਘਰ ਦੀ ਝੋਟੀ, ਕੋਈ ਮੰਨ ਲਓ ਬਾਹਰੋਂ ਨਹੀਂ ਆਪਾਂ ਲੈ ਕੇ ਆਂਦੀ ਜੀ, ਆਪਣੇ ਘਰ ਦੀ ਹੈ ਬਿਲਕੁਲ।
ਹਾਂਜੀ ਹਾਂਜੀ। 5 ਮਹੀਨੇ ਕੰਪਲੀਟ ਹੋ ਗਏ ਨੇ?
5 ਮਹੀਨੇ ਕੰਪਲੀਟ ਹੋ ਜਾਣੇ ਜੀ 6 ਤਰੀਕ ਨੂੰ ਹਲੇ।
ਠੀਕ ਆ ਜੀ।
ਹਜੇ ਹੈਗੇ ਦਿਨ 8 ਦਾ।
ਠੀਕ ਆ ਜੀ।
ਹਾਂਜੀ, ਅੱਜ ਜਿਵੇਂ 30 ਤਰੀਕ ਹੋ ਗਈ, 6 ਦਿਨ ਹੈਗੇ ਜੀ।
ਠੀਕ ਆ, 6 ਦਿਨ ਹਜੇ ਦੋਸਤੋ ਲੈਫਟ ਨੇ, ਠੀਕ ਆ, ਪਏ ਆ 6 ਦਿਨ 5 ਮੰਥ ਕੰਪਲੀਟ ਹੋਣ ਦੇ ਵਿੱਚ।
ਹਾਂਜੀ।
ਸੋ ਪਹਿਲਣ ਝੋਟੀ ਸੂਣੀ ਆ, ਫੇਸ ਕੁਆਲਿਟੀ ਵੇਖ ਲਓ, ਮੂੰਹ ਮੱਥਾ ਵੇਖ ਲਓ, ਸਿੰਗੀ ਦੇਖ ਲਓ, ਆਹ ਕਰੋ ਚੈੱਕ ਜੀ, ਠੀਕ ਆ। ਅੱਖ ਜਿਹੜੀ ਆ ਦੋਸਤੋ ਬੋਲੀ ਆ, ਬਿੱਲੀ ਮਣਕੀ ਅੱਖ ਆ। ਤੇ ਮਗਰਲੇ ਪੈਰਾਂ ਦੀ ਮਾਰਕਿੰਗ ਤੁਸੀਂ ਵੇਖ ਲਓ, ਨੀਲੀ ਦੇ ਵਿੱਚ ਘੱਟੋ ਘੱਟ ਵੀ ਜਿਵੇਂ ਆਪਾਂ ਕਹਿ ਦਈਏ ਵੀ ਨੀਲੀ ਦੀ ਝੋਟੀ ਕਹਿ ਲਈਏ, ਉਹਦੇ ਵਿੱਚ ਹੀ ਪੈਂਦੀ ਆ, ਠੀਕ ਆ। ਤੇ ਰਾਜੀ ਆ ਪੂਰੀ, ਵਜਨਦਾਰ ਤੇ ਖਬਰਦਾਰ ਆ ਪੂਰੀ, ਵੇਖੋ, ਠੀਕ ਆ। ਬਾਕੀ ਥਣ ਥੁਣ ਤੁਹਾਨੂੰ ਦਿਖਾਉਣੇ ਆ, ਆਹ ਕਰੋ ਚੈੱਕ, ਆਹ ਦੇਖੋ, ਠੀਕ ਆ। ਥਣ ਥੁਣ ਬੜੇ ਵਧੀਆ ਦੋਸਤੋ, ਬਿਲਕੁਲ ਜਿਹੜਾ ਪਹਿਲਣ ਝੋਟੀ ਦਾ ਥਣ ਲੱਗਾ ਉਹ ਜਦੋਂ ਬਿਲਕੁਲ ਨਿਤਰੀ, ਜਦੋਂ ਬਿਲਕੁਲ ਮੌਕੇ ਦੀ ਤਿਆਰੀ ਤੇ ਹੋਈ, ਉਦੋਂ ਵਧੇਰੇ ਸਮਝ ਆ ਜਾਊਗੀ, ਪ੍ਰੋਪਰ ਸੋਹਣਾ ਥਣ ਬਣਾ ਲੂਗੀ, ਠੀਕ ਆ। ਮੁੱਠੀ ਵਾਲਾ ਥਣ ਬਣੂਗਾ ਵੀ। ਬਾਕੀ ਆਹ ਫੇਸ ਕੁਆਲਿਟੀ ਆ, ਪੂਰੀ ਗੁਲਾਈ ਦੇ ਵਿੱਚ ਆ, ਪੂਰੀ ਰਾਜੀ ਆ ਤੇ ਚੰਗੀ ਜਿਹੜੀ ਦੋਸਤੋ ਪਰਵਰਿਸ਼ ਦੇ ਵਿੱਚ ਰਹੀ ਆ। ਇਹ ਘਰੇਲੂ ਝੋਟੀ ਆ ਵੀ ਆਪਣੇ?
ਹਾਂਜੀ ਭਾਜੀ, ਆਪਣੇ ਘਰ ਦੀ ਝੋਟੀ ਹੈ ਜੀ ਇਹ।
ਤੇ ਗੁਰਪੇਜ ਦੀ ਉਮਰ ਵੀ ਕਿੰਨੀ ਕੁ ਹੋ ਗਈ ਹੋਊਗੀ ਤਕਰੀਬਨ?
ਇਹ ਭਾਜੀ 3 ਸਾਲ ਦੇ ਲਗਭਗ ਹੋ ਗਈ ਜੀ।
ਉਹ ਮੂੰਹੋਂ ਦੋਂਦੀ ਚੌਕੀ ਹੋਊਗੀ?
ਚੌਗੀ ਹੋ ਗਈ ਹੈ ਜੀ।
ਚੌਕੀ ਆ।
ਹਾਂਜੀ।
ਤੇ ਖੋਲ ਕੇ ਦਿਖਾ ਦਈਏ ਵੀ?
ਦਿਖਾ ਜੀ।
ਹਾਂ। ਸੋ ਝੋਟੀ ਚੰਗੀ ਆ। ਅੱਗੇ ਜਿਹੜੇ ਵੀਰਾਂ ਨੇ ਘੱਟੋ ਘੱਟ ਵੀ ਹਜੇ 5 ਕੁ ਮਹੀਨੇ, 4.5 ਤੋਂ 5 ਕੁ ਮਹੀਨੇ ਬਿਲਕੁਲ ਆਈਡੀਆ ਜਿਹੜਾ ਦੋਸਤੋ ਨੇੜੇ ਤੇੜੇ ਤਿਆਰੀ ਦੇ ਵਿੱਚ ਹੋਊਗੀ 4.5 ਤੋਂ 5 ਕੁ ਮਹੀਨੇ ਦੇ ਦੌਰਾਨ। ਤੇ ਪਹਿਲਣ ਝੋਟੀ ਸੂਣੀ ਆ, ਬਿਲਕੁਲ ਵਾਧੇ ਬੰਦੀ ਆ। ਕੋਈ ਵੀਰ ਆ 2 ਸੂਵੇ, ਕੋਈ 4 ਸੂਵੇ, ਆਪਦਾ ਜਿਹੜਾ ਪੀ ਕੇ ਦੋਸਤੋ ਆਪਦੀ ਪਲੈਨਿੰਗ ਬਾਅਦ 'ਚ ਵੀ ਤੁਸੀਂ ਅਗਾਂਹ ਕਰ ਸਕਦੇ ਹੋ। ਫਿਲਹਾਲ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ।
ਆ ਰੋਕ ਲਓ ਬਈ ਇੱਥੇ। ਹਾਂਜੀ, ਥੋੜਾ ਗੁਰਪੇਜ ਇਹਨੂੰ ਮਾੜਾ ਤੋਰ ਕੇ ਅੱਗੋਂ ਘੁਮਾ ਲਿਓ ਜੀ। ਹਾਂਜੀ, ਠੀਕ ਹੈ। ਠੀਕ ਹੈ। ਅੱਛਾ ਭਰਾ, ਫਿਰ ਇਹਦਾ ਲੈਣ ਦੇਣ ਕੀ ਆ ਅੱਜ ਮੌਕੇ ਤੇ?
ਭਾਜੀ ਇਹਦਾ ਮੁੱਲ ਕਰਨ ਨੂੰ ਆਪਾਂ 50 ਕਰੀਏ, 52 ਕਰੀਏ, ਇਹ ਭਾਜੀ 45,000 ਦੇ ਵਿੱਚੋਂ ਥੋੜਾ ਬਹੁਤਾ ਮਾਨ ਕਰਾਂਗੇ ਭੈਣ ਭਰਾ ਜਿਹੜਾ ਆਊਗਾ ਜੀ।
ਹਾਂਜੀ, 45 ਚ।
ਹਾਂਜੀ, ਜਿਹੜਾ ਭੈਣ ਭਰਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਆਪਾਂ ਉਹਨੂੰ ਬਿਲਕੁਲ ਭਾਅ ਹੀ ਦੇਵਾਂਗੇ।
ਚੰਗੀ ਹੈ ਝੋਟੀ।
ਠੀਕ ਹੈ ਜੀ, ਥੋੜਾ ਬਹੁਤ ਮਾਨ ਤਾਂ ਕਰਾਂਗੇ।
ਠੀਕ ਹੈ ਭਰਾ, ਠੀਕ ਹੈ ਜੀ। 45,000 ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਵੀਰਾ ਕਹਿੰਦਾ ਵੀ ਜੇਕਰ ਕੋਈ ਵੀਡੀਓ ਵੇਖ ਕੇ ਆਊਗਾ ਘਰੇ ਤੇ ਮਾਨਤਾਨ ਹੋ ਜਾਊਗਾ। ਬਾਕੀ ਪਸ਼ੂ ਤੁਹਾਨੂੰ ਸਾਰੇ ਜਾਇਜ਼ ਲੱਗਣਗੇ, ਕੋਈ ਬਾਹਲਾ ਨਜਾਇਜ਼ ਮੁੱਲ ਨਹੀਂਗਾ। ਅਕੋਰਡਿੰਗ ਟੂ ਇਹਨਾਂ ਪਸ਼ੂਆਂ ਦੇ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਪਸੰਦ ਆ ਜੂਗੀ ਚੀਜ਼, ਪਸੰਦ ਆਉਣ ਤੋਂ ਬਾਅਦ ਤੁਸੀਂ ਚੀਜ਼ ਤੋਂ ਜਿਹੜਾ ਦੋਸਤੋ ਕੰਟੈਕਟ ਕਰਕੇ ਸੌਦਾ ਕਰ ਸਕਦੇ ਹੋ। ਠੀਕ ਆ, ਰੇਟ ਪੜਤਾ ਵੀਰ ਨੇ ਦੱਸਤਾ। ਇਸ ਤੋਂ ਬਾਅਦ ਇੱਕ ਵਹਿੜ ਆ, ਬਿਲਕੁਲ ਤਿਆਰੀ ਦੇ ਵਿੱਚ ਹੀ ਤੁਸੀਂ ਸਮਝੋ, ਕੁਝ ਕੁ ਦਿਨ ਲੈਂਦੀ ਆ। ਤੇ ਗੁਰਪੇਜ ਦੀ ਵੀਰ ਜੀ ਕੀ ਡਿਟੇਲ ਆ ਹੁਣ?
ਇਹ ਵੀਰ ਜੀ ਦੂਜਾ ਸੂਆ ਸੂਣੀ ਹੈ ਜੀ।
ਹਾਂਜੀ।
ਠੀਕ ਹੈ ਜੀ, ਇਹ ਆਪਣੀ ਲਿਆਂਦੀ ਹੋਈ ਜਿਹੜੀ ਘਰ ਦੀ ਨਹੀਂ ਜੀ।
ਅੱਛਾ ਜੀ, ਠੀਕ ਹੈ,
ਠੀਕ ਹੈ ਜੀ, ਆਪਾਂ ਹੁਣੇ ਲੈ ਕੇ ਆਏ ਇਹਨੂੰ 2 ਦਿਨ ਹੋਏ ਆ।
ਠੀਕ ਹੈ।
ਠੀਕ ਹੈ ਜੀ, ਦੂਜੇ ਸੂਏ ਬਸ ਦਿਨ
ਹਫਤਾ ਇੱਕ ਸਮਾਂ ਲੈਂਦੀ ਆ।
ਹਾਂਜੀ, ਦੂਜਾ ਸੂਆ ਭਾਜੀ ਸੂਗੀ ਜੀ।
ਸੂਆ ਦੂਜਾ ਸੂਗੀ ਇਹ? ਠੀਕ ਆ, ਸਮਾਂ ਹਫਤਾ। ਬਾਕੀ ਤਿੱਪਣ ਵਧੀਆ ਹੈ।
ਭਾਜੀ ਬਿਲਕੁਲ ਉੱਤੇ ਓਕੇ, ਆਪਾਂ ਤਪਾ ਕੇ ਦੇਵਾਂਗੇ ਜੀ, ਖਾਣ ਥੁਣਾਂ ਦੀ ਗਾਰੰਟੀ ਐਨ ਫੁੱਲ ਦੇਵਾਂਗੇ ਜੀ।
ਠੀਕ ਹੈ ਜੀ, ਕੋਈ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਬਾਏ ਕਹਿਣਾ ਭਾਜੀ ਕੋਈ ਚੱਕਰ ਹੀ ਨਹੀਂ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਨਾਰਮਲੀ ਜੇਕਰ ਦੁੱਧ ਦੀ ਗੱਲ ਕਰ ਲਈਏ, ਬਾਕੀ ਚਲੋ ਸੇਵਾ ਦਾ ਹੁੰਦਾ ਵੀ ਹੁਣ ਆਪਾਂ ਇੰਨੀ ਜੱਜਮੈਂਟ ਨਹੀਂ ਕਰ ਸਕਦੇ, ਪਰ ਫਿਰ ਵੀ 12 13 ਤੋਂ ਪਲੱਸ ਹੀ ਵੈਸੇ।
12 ਕਿਲੋ ਤੇ ਭਾਜੀ ਆਰਾਮ ਨਾਲ ਦੋਗੇ ਜੀ ਏਡੀ ਵੱਛੀ ਜੀ।
12 ਕਿਲੋ ਬਿਲਕੁਲ।
ਹਾਂਜੀ ਹਾਂਜੀ।
ਤੇ ਗੁਰਭੇਜ ਭਾਈ ਤੋਰ ਦੋ ਇਹਨੂੰ ਵੀ। ਸੂਆ ਦੂਜਾ ਦੋਸਤੋ ਸੂਣਾ, ਠੀਕ ਆ, ਇਸ ਵੈੜ ਨੇ। ਦਿਨ ਇੱਕ ਹਫਤਾ ਹਜੇ ਪੈਂਡਿੰਗ ਆ, ਠੀਕ ਆ, ਇੱਕ ਹਫਤਾ ਬਾਕੀ ਆ ਸੂਣ ਦੇ ਵਿੱਚ। ਬਿਲਕੁਲ ਜਿਹੜੀ ਬਲੈਕ ਵੈੜ ਆ, ਕੁਝ ਕੁ ਜਿਹੜੇ ਸਪੋਟ ਡੋਟ ਹੈਗੇ ਆ ਉਹ ਹਵਾਨੇ ਚੱਡੇ ਤੇ ਤੁਹਾਨੂੰ ਜਿਹੜੇ ਆ ਮਿਲ ਜਾਣਗੇ। ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ, ਨੋਕ ਵਾਲਾ ਤੇ ਤਿੱਖਾ ਥਣ ਆ, ਮੁੱਠੀ ਵਾਲਾ, ਠੀਕ ਹੈ ਜੀ। ਹੱਥੀ ਚਵਾਈ ਆ, ਕਿਸੇ ਵੀਰ ਨੇ ਕਰਨੀ ਆ, ਈਜ਼ੀਲੀ ਜਿਹੜੀ ਚਵਾਈ ਤੁਸੀਂ ਕਰ ਸਕਦੇ ਹੋ। ਨੋ ਡਾਊਟ ਕਿਸੇ ਗੱਲੋਂ ਇਹ ਨਹੀਂ ਹੈਗਾ ਵੀ ਕੋਈ ਥਣ ਹੱਥ 'ਚ ਨਾ ਆਵੇ, ਵੀ ਦੂਰੋਂ ਨੇੜਿਓਂ ਤੁਸੀਂ ਆ ਜਾਓ ਵੀ ਥਣ ਛੋਟਾ ਹੋਵੇ, ਠੀਕ ਆ, ਉਹ ਗੱਲ ਨਹੀਂ। ਮੁੱਠੀ ਦਾ ਥਣ ਆ, ਚਵਾਈ ਹੱਥੀ ਵਧੀਆ ਕਰਾ ਦੂਗੀ। ਬਾਕੀ ਤਿੱਪਣ ਵੀਰਾਂ ਦਾ ਵੀ ਇੱਕ ਨੰਬਰ ਆ। ਬਾਕੀ ਜਿਹੜੇ ਵੀਰ ਨੇ ਕਿਸੇ ਨੇ ਸੌਦਾ ਕਰਨਾ, ਉਹਨੇ ਆਪਣੀ ਤਸੱਲੀ ਤਾਂ ਕਰ ਹੀ ਲੈਣੀ ਆ। ਆਹ ਦੇਖੋ ਜੀ, ਠੀਕ ਆ ਗੁਰਭੇਜ ਭਾਈ, ਇਹਦਾ ਫਿਰ ਮੁੱਲ ਲੈਣ ਦੇ।
ਭਾਜੀ ਇਹਦਾ ਮੁੱਲ ਕਰਨ ਨੂੰ ਆਪਾਂ 35 ਕਰਦੇ ਹਾਂ ਜੀ।
ਹਾਂਜੀ।
ਇਹ 32,000 ਤੋਂ ਥੋੜ੍ਹਾ ਬਹੁਤ ਲੈਸ ਕਰ ਦਾਂਗੇ ਜੀ।
32 ਚੋਂ।
ਹਾਂਜੀ, ਥੋੜ੍ਹਾ ਬਹੁਤ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ। 32,000 ਦੇ ਵਿੱਚੋਂ ਦੋਸਤੋ ਥੋੜ੍ਹਾ ਬਹੁਤਾ ਲੈਸ ਹੋ ਜਾਊਗਾ, ਮਾਣ ਤਾਨ ਹੋ ਜਾਊਗਾ, ਠੀਕ ਆ। ਤੇ ਇਹਨੂੰ ਮਾੜਾ ਜਿਹਾ ਗੁਰਭੇਜ ਭਾਈ ਇਹਨੂੰ ਹਿੱਕ ਦਿਓ ਇੱਕ ਵਾਰੀ ਥੋੜ੍ਹਾ ਜਿਹਾ ਇੱਥੋਂ। ਲਓ ਜੀ, ਹਜੇ ਇੱਕ ਹਫ਼ਤੇ ਦੇ ਵਿੱਚ ਪੂਰਾ ਬਣ ਤਾਂ ਜਾਊਗਾ ਨਾ ਜੋੜ?
ਹਾਂਜੀ ਭਾਜੀ, ਬਹੁਤ ਬਣੂ ਹਜੇ ਜੀ।
ਹਾਂ, ਬਣੋ ਪੂਰਾ, ਹਜੇ ਤਾਂ ਇੱਕ ਜਸਟ ਇੱਕ ਲਾਹੇ ਪਈ ਆ, ਟਿਲ ਟੁਲ ਵਾਹਵਾ ਜੇ।
ਹਾਂਜੀ, ਇੱਕ ਹਫ਼ਤਾ ਰਹਿੰਦਾ, ਢਿੱਲਾਂ ਢੁੱਲਾਂ ਬੜੀਆਂ ਵਾ ਬੱਚੀ ਦੇ, ਪੂਰਾ ਬਣੂ ਜੀ।
ਆਹ ਵੇਖੋ ਜੀ, ਠੀਕ ਆ। ਬਾਕੀ ਥਣ ਥੁਣ ਪੂਰਾ ਸਵਾਦੀ ਆ ਦੋਸਤੋ, ਮੁੱਠੀ ਵਾਲਾ ਥਣ ਆ, ਠੀਕ ਆ। ਕਿਸੇ ਗੱਲੋਂ ਵੀ ਜਿਹੜਾ ਤੁਸੀਂ ਇਹ ਨਹੀਂ ਹੈਗਾ ਕਿਸੇ ਗੱਲੋਂ ਕੋਈ ਪਸ਼ੂ ਕੋਈ ਵੀ ਖੁੰਝਿਆ। ਬਾਕੀ ਤਸੱਲੀ ਆ ਹਰ ਐਨੀਮਲ ਦੀ ਜਿਹੜੀ ਵੀਰ ਕਿਸੇ ਨੇ ਵੀ ਇੱਥੇ ਆਣ ਕੇ ਕਰ ਹੀ ਲੈਣੀ ਆ, ਤੇ ਮੁੱਲ ਵੀ ਬੜਾ ਜਾਇਜ਼ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਨੀਲੀ ਰਾਵੀ ਦੀ ਜਿਹੜੀ ਇੱਕ ਮੱਝ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਮਾਰਕਿੰਗ ਵੀਡੀਓ ਦੇ ਵਿੱਚ ਦੇਖ ਲਓ, ਮੂੰਹ ਮੱਥਾ ਫੁੱਲ, ਸਰੀਰਕ ਢਾਂਚਾ ਜਿਹੜਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਗੁਰਪੇਜ ਭਰਾ, ਆ ਕੇ ਕਦੋਂ ਕੁ ਦੀ ਸੂਈ ਆ?
ਇਹਨੂੰ ਭਾਜੀ ਅੱਜ 5 ਤੋਂ 6 ਦਿਨ ਹੋ ਗਏ ਹੋਣਗੇ ਸੂਈ ਨੂੰ।
ਹਾਂਜੀ।
ਹਾਂਜੀ, ਤੇ ਦੁੱਧ ਦੱਸਣ ਨੂੰ ਭਾਵੇਂ ਆਪਾਂ 10 ਕਿਲੋ ਦੱਸ ਦਈਏ, ਪਰ ਜਿਹੜਾ ਆਪਾਂ ਬਾਲਟੀ ਵਿੱਚ ਚੋ ਲੈਣਾ 8 ਲੀਟਰ ਹੈਗਾ ਜੀ, ਕੱਟੇ ਨੂੰ ਛੱਡ ਕੇ।
ਹਾਂਜੀ। 8 ਲੀਟਰ ਅੱਜ ਦਸਵੇਂ ਦਿਨ ਦੇ ਦੌਰਾਨ?
ਹਾਂਜੀ, ਦੋਵਾਂ ਟਾਈਮਾਂ ਦਾ। ਹਾਂਜੀ, ਨਹੀਂ, 6 ਦਿਨ ਹੋ ਗਏ ਸੂਈ ਨੂੰ ਜੀ।
6 ਦਿਨ ਸਹੀ ਜਿਹੜੇ 6 ਦਿਨ।
ਹਾਂਜੀ। ਹਾਂਜੀ, ਸਹੀ ਸਹੀ ਦੇ ਨਾਲ ਬੱਚਾ ਤਾਜ਼ਾ ਬਿਲਕੁਲ।
ਠੀਕ ਆ।
ਹਾਂਜੀ, ਬੱਚਾ ਦਿਖਾ ਦਿਓ, ਕੋਈ ਗੱਲ ਕੱਟਾ ਆ ਗਿਆ।
ਬੱਚਾ ਮੇਲ ਆ ਗਿਆ ਥੱਲੇ, ਕੱਟਾ।
ਹਾਂਜੀ,
ਠੀਕ ਆ ਜੀ। ਮਾੜਾ ਠਾ ਦਈਏ ਇਹਨੂੰ। ਲਓ ਜੀ, ਠੀਕ ਆ। ਨੀਲੀ ਦਾ ਮਗਰ ਕੱਟਾ, ਠੀਕ ਹੈ। ਤੇ ਬੱਗੀ ਬੁੱਗੀ ਨਾਸ ਆ, ਪੂਰੀ ਮਾਰਕਿੰਗ ਪੂਰੀ ਆ, ਠੀਕ ਹੈ।
ਸਾਰੇ ਖੋਰੇ ਦੇ ਨਿਸ਼ਾਨ ਹੈਗੇ
ਜਾਇਜ਼ ਮਾਰਕਿੰਗ ਆ। ਅਗਲੇ ਪੈਰ ਬਿਲਕੁਲ ਜਵਾਬ ਅਗਲੇ ਪੈਰਾਂ ਤੇ, ਤੇ ਮਗਰਲੇ ਪੈਰ ਜਿਹੜੇ ਦੋਸਤੋ ਧੋਤੇ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ ਆ, ਨੀਲੀ ਦਾ ਮਗਰ ਕੱਟਾ, ਨੀਲੀ ਦਾ ਵੀ ਮੈਂ ਦੇ ਬਿਲਕੁਲ ਥੱਲੇ ਬੱਚਾ ਜਿਹੜਾ ਇਹ ਹੈਗਾ, ਠੀਕ ਆ। ਤੇ ਆਪ ਗੁਰਪੇਜ ਕਿੰਨਵੇਂ ਸੂਏ ਭਰਾ ਹੋਊਗੀ ਇਹ?
ਭਾਜੀ। ਤੀਜੇ ਸੂਏ ਮੱਝ ਸੂਈ ਆ ਜੀ।
ਹਾਂਜੀ।
ਤੇ ਇੱਕ ਆਪਾਂ ਗੱਲ ਪਹਿਲਾਂ ਕਰ ਦੇਣਾ ਚਾਹੁੰਦਾ ਜੀ।
ਹਾਂਜੀ।
ਭਾਜੀ ਇਸ ਦੇ ਨਾ ਜਦੋਂ ਮੰਨ ਲਓ ਸੂਣ ਵਾਲੀ, ਉਹ ਬਿਲਕੁਲ ਮੱਝ ਸਹੀ ਸੀ।
ਹਾਂਜੀ।
ਸੂਣ ਤੋਂ ਬਾਅਦ ਆਪਾਂ ਚੈੱਕ ਕੀਤਾ, ਇਹਦੇ ਮਗਰਲੇ ਥਣ ਦੇ ਵਿੱਚ ਨਾ ਥੋੜ੍ਹੀ ਜਿਹੀ ਨਾੜ ਪੈ ਗਈ, ਉਹਦੇ ਕਾਰਨ ਥੋੜ੍ਹੀਆਂ ਜਿਹੀਆਂ ਧਾਰਾਂ ਘੱਟ ਗਈਆਂ।
ਹੂੰ। ਹੂੰ।
ਬਾਕੀ ਥਣ ਬਿਲਕੁਲ ਪੋਲਾ ਏ, ਚੋਣ ਦੇ ਵਿੱਚ ਕੋਈ ਦਿੱਕਤ ਨਹੀਂ, ਪਰ ਥੋੜ੍ਹੀਆਂ ਜਿਹੀਆਂ ਧਾਰਾਂ ਘੱਟ ਆ।
ਹਾਂ ਹਾਂ। ਜਿਵੇਂ ਸਰੂ ਸੁਰੂ ਤੋਂ ਅੱਗੇ ਕੋਈ ਧਾਰ ਬਰੀਕ ਹੁੰਦੀ, ਉਹ ਤਾਂ ਨਹੀਂ ਕੋਈ ਗੱਲ?
ਨਾ ਭਾਜੀ ਬਿਲਕੁਲ ਓਕੇ ਆ ਜੀ, ਆਪਾਂ ਐਨ ਤਸੱਲੀ।
ਆ ਮੋਟੀ ਭਰਾ ਪੂਰਾ ਮੋਟਾ ਫੜਦਾ।
ਭਾਜੀ ਮੈਂ ਕਹਿੰਦਾ ਦੂਜੀਆਂ ਥਣਾਂ ਦੇ ਨਾਲ ਦੀ ਧਾਰ ਆ ਬਿਲਕੁਲ, ਤੇ ਸਿਰਫ ਉਹ ਨਾੜ ਦੀ ਕਿਉਂਕਿ ਵਿੱਚ ਰੜਕਦੀ ਆ, ਉਹਦੇ ਕਾਰਨ ਥੋੜ੍ਹੀਆਂ ਜਿਹੀਆਂ ਧਾਰਾਂ ਘਟੀਆਂ ਹੋਈਆਂ।
ਹੂੰ। ਹੂੰ। ਠੀਕ ਹੈ ਜੀ।
ਪਹਿਲਾਂ ਦੱਸ ਦੇਣਾ ਚੰਗਾ ਜੀ, ਬਾਅਦ 'ਚ ਕੋਈ ਭੈਣ ਭਰਾ ਆ ਗਿਆ ਕੋਈ ਖਰਾਬ ਹੋਵੇ, ਉਹਦੇ ਨਾਲੋਂ ਪਹਿਲਾਂ ਆਪਾਂ ਦੱਸ ਦੇਣਾ।
ਜੋ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਆਪਾਂ ਭਾਅ ਵੀ ਉਸੇ ਹਿਸਾਬ ਨਾਲ ਕਰਾਂਗੇ ਇਹਦਾ।
ਬਾਕੀ ਜਿਹੜੀ ਜਿਗਰਯੋਗ ਦੋਸਤੋ ਗੱਲ ਆ, ਉਹ ਵੀਰ ਨੇ ਮੈਂਸ਼ਨ ਕਰਤੀ ਆ ਵੀ ਬਹਿਣੀ ਤੋਂ ਜਿਹੜੇ ਪਾਸੇ ਚੁਆਈ ਨਾਰਮਲੀ ਤੁਸੀਂ ਸਾਰੇ ਕਰਦੇ ਹੋ, ਬਹਿਣੀ ਤੋਂ ਮਗਰਲਾ ਥਣ ਜਿਹੜਾ ਉਹ ਨਾੜ ਥੋੜ੍ਹੀ ਜਿਹੀ ਉਹਦੇ 'ਚ ਵੇਖਣ ਦੇ ਵਿੱਚ ਆਈ ਹੈ, ਮੁਸ਼ਕਲ ਨਾੜ ਪਈ ਆ, ਪਰ ਉਹ ਧਾਰਾਂ ਘੱਟ ਨੇ ਉਹ 'ਚੋਂ, ਕੋਈ 8-7 ਧਾਰਾਂ, 10 ਧਾਰਾਂ ਦਾ, ਉਹ ਜਿੰਨਾ ਵੀ ਤੁਸੀਂ ਆਪਦੀ ਚੁਆਈ ਕਰੋਗੇ ਓਨਾ ਕੁ ਫਰਕ ਨਜ਼ਰ ਆਊਗਾ। ਬਾਕੀ ਸਰੂ ਜਿਹੜਾ ਬਿਲਕੁਲ ਸਹੀ ਆ, ਮੋਟੀ ਧਾਰ ਆ, ਚੌਂ ਥਣਾਂ ਦੀ ਬਿਲਕੁਲ ਇੱਕੋ ਜਿਹੀ ਧਾਰ ਆ, ਕੋਈ ਬਰੀਕ ਧਾਰ ਨਹੀਂ ਆਉਂਦੀ ਗੀ, ਜੋ ਚੀਜ਼ ਵਿੱਚ ਜ਼ਿਕਰਯੋਗ ਆ। ਠੀਕ ਆ ਜੀ।
ਬਾਕੀ ਭਾਜੀ ਇਹਨੂੰ ਕੋਈ ਜਨਾਨੀ ਚੋਵੇ, ਬੰਦਾ ਚੋਵੇ, ਜਵਾਕ ਚੋਵੇ, ਕੋਈ ਨਹੀਂ ਇਹਨੂੰ ਹੈਗੀ ਜੀ ਕਿਸੇ ਦੀ, ਜਿਹੜਾ ਮਰਜ਼ੀ ਭੈਣ ਭਰਾ ਕੇ ਚੋਲੇ, ਦੋ ਟਾਈਮ ਆਪਦੀ ਤਸੱਲੀ ਕਰਕੇ ਖੜੇ ਜੀ।
ਹਾਂਜੀ, ਠੀਕ ਆ ਜੀ। ਲਓ ਜੀ, ਠੀਕ ਹੈ ਭਰਾ ਜੀ, ਠੀਕ ਆ। ਬਾਕੀ ਚੰਗੇ ਖੁੱਲੇ ਪਿੰਡੇ ਦੀ ਆ ਦੋਸਤੋ, ਭਾਰੇ ਪਿੰਡੇ ਦੀ ਆ, ਵਜਨਦਾਰ ਆ ਪੂਰੀ, ਠੀਕ ਆ। ਤੇ ਜਿਵੇਂ ਆਪਾਂ ਨਾਰਮਲੀ ਇੱਕ ਜੱਜਮੈਂਟ ਕਰਦੇ ਹਾਂ ਵੀ ਪਸ਼ੂ ਕੋਈ 5-4 ਦਿਨ ਦਾ ਸੋਇਆ ਹੁੰਦਾ, ਸੂਹ ਦੇ ਵਿੱਚ ਹੁੰਦਾ ਖਾਸ ਤੌਰ 'ਤੇ, ਤੇ ਪਸ਼ੂ ਥੋੜ੍ਹਾ ਜਿਹਾ ਸਿਹਤ ਵਾਲੇ ਪਾਸਿਓਂ ਟੁੱਟਿਆ ਹੁੰਦਾ, ਪਰ ਫਿਲਹਾਲ ਪੂਰਾ ਬਣਾ ਥਣਾ ਜਿਹੜਾ ਵਜਨਦਾਰ ਆ ਪੂਰੀ, ਠੀਕ ਆ। ਅੱਖ ਬਿੱਲੀ ਮਣਕੀ ਆ, ਮਾਰਕਿੰਗ ਤੁਸੀਂ ਜਿਹੜੀ ਆ ਨੀਲੀ ਰਾਵੀ ਦੀ ਦੇਖ ਸਕਦੇ ਹੋ ਪੈਰਾਂ 'ਤੇ, ਠੀਕ ਆ। ਜਵਾਬ ਜਿਹੜਾ ਲੱਤਾਂ 'ਤੇ ਹੈਗਾ ਪੂਰਾ। ਦੁੱਧ ਜਿਹੜਾ ਇਸ ਟਾਈਮ 8 ਕਿਲੋ ਹੈ ਜੀ।
ਭਾਜੀ 8 ਕਿਲੋ ਆਪਾਂ ਲੀਟਰ ਨਾਲ ਮਾਰ ਕੇ ਦੇਵਾਂਗੇ ਜੀ।
ਹੂੰ
ਠੀਕ ਹੈ ਜੀ। ਆਪਾਂ ਉਹ ਹੀ ਗੱਲ ਕਹਿੰਦੇ ਕਿ ਮੰਨ ਲਓ ਇੱਥੇ ਕੋਈ ਆਵੇ ਭੈਣ ਭਰਾ ਦੇ ਨਿਕਲੇ 2.5 ਕਿਲੋ ਚੋਣ ਦਾ, 4 ਕਿਲੋ ਦੁੱਧ ਪੂਰਾ ਕੱਟਣ ਛੱਡ ਕੇ ਮਿਣ ਕੇ ਦੇਵਾਂਗੇ ਜੀ।
ਹੂੰ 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 ਬਿਲਕੁਲ। ਬਾਕੀ ਪਸਮਾ ਇੱਕ ਸਾਰ ਹੀ ਹੈ ਜੀ।
ਭਾਜੀ ਇੱਕ ਸਾਹ ਪਸਮਾ, ਕੋਈ ਡੋਕਾ ਨਹੀਂ ਹੋਊਗਾ ਜੀ।
ਠੀਕ ਆ ਜੀ,
ਠੀਕ ਹੈ ਜੀ। ਆਪਣਾ ਜਿਹੜਾ ਕੋਈ ਭੈਣ ਭਰਾ ਆਵੇ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਭਰਾ ਜੀ।
ਹਾਂਜੀ
ਤੇ ਇਹਦਾ ਆਪਣੇ ਗੁਰਭੇਜ ਬਾਈ ਕਿੰਨਾ ਕੁ ਲੈਣ ਦੇਣ ਫਿਰ ਰੱਖਦੇ?
ਭਾਜੀ ਜੇ ਤਾਂ ਥਣ ਹੁੰਦਾ ਪੂਰਾ ਫਿਰ ਤੇ ਆਪਾਂ ਐਡੀ ਮੈਂ ਤੁਹਾਨੂੰ ਪਤਾ ਲੱਖ ਲੱਖ ਰੁਪਏ ਮੰਗੀ ਜਾਂਦੇ ਜੀ।
ਹਾਂਜੀ।
ਠੀਕ ਹੈ ਜੀ। ਹੁਣ ਭਾਜੀ ਆਪਾਂ ਹਾਂ ਨਾ ਇਹ 62,000 ਦੀ ਦੇਵਾਂਗੇ ਜੀ।
62,000 ਦੀ।
ਹਾਂਜੀ, ਉਹਦੇ ਵਿੱਚੋਂ ਜਿਹੜਾ ਕੋਈ ਭੈਣ ਭਰਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਪਿਆਰ ਨਾਲ, ਆਪਾਂ ਉਹਨੂੰ ਜ਼ਰੂਰ ਮਾਣ ਤਾਣ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ,
62,000 ਜਿਹੜਾ ਦੋਸਤੋ ਅੱਜ ਡਿਮਾਂਡ ਆ, 62,000 ਦੇ ਵਿੱਚ ਬਿਲਕੁਲ ਜਿਹੜੀ ਟੈਂਕ ਵਰਗੀ ਮੱਝ ਮਿਲੂਗੀ। ਸੋ ਬਾਹਲੀ ਵੱਡੀ ਕਮੀ ਪੇਸ਼ੀ ਨਹੀਂ ਕਹਿੰਦੇ ਕਿ ਵੀ ਥਣ ਅੱਗੇ ਕੋਈ ਸਰੂ ਆ ਜਾਂ ਕੋਈ ਚੀਜ਼ ਆ, ਪਰ ਜੋ ਦੱਸੀ ਗਈ ਹੈ ਵੀ ਨਾੜ ਪੈ ਚੁੱਕੀ ਹੈ, ਨਾੜ ਪੈ ਗਈ ਹੈ, ਵੀ ਥੋੜ੍ਹੀਆਂ ਧਾਰਾਂ ਘੱਟ ਆ ਮਗਰਲੇ ਥਣ ਦੇ ਵਿੱਚ।
ਬਸ ਪਾਈਆ ਕਿ ਦੁੱਧ ਘੱਟ ਹੋਊ ਦੂਜੇ ਥਾਂ ਨਾਲੋਂ।
ਪਾਈਆ ਕੁ ਲਾ ਲਓ ਤੁਸੀਂ ਅਪਰੋਕਸੀਮੇਟਲੀ, ਪਾਈਆ ਕੁ ਘੱਟੋ ਘੱਟ ਵੀ ਪਾਈਆ ਕੁ ਜਿਹੜਾ ਦੁੱਧ ਦਾ ਘਾਟ ਵਾਧ ਆ ਮਗਰਲੇ ਥਣਾਂ ਨੂੰ ਕੰਪੇਅਰ ਕਰੀਏ ਤੇ।
ਹਾਂਜੀ
ਬਾਕੀ ਓਵਰਆਲ ਮੱਝ ਚੰਗੀ ਆ, ਫੁੱਲ ਵੱਡੀ ਆ, ਚੰਗੇ ਸੋਹਣੇ ਕੱਦ ਬੁੱਤ ਦੀ ਆ ਤੇ ਠੰਡੀ ਧੀਰੀ ਆ, ਸੀਲ ਸਲਾਗਾ ਪਸ਼ੂ ਨੀਲੀ ਰਾਵੀ ਤਾਂ ਨਾਰਮਲੀ ਆਪਾਂ ਦੇਖਦੇ ਹਾਂ ਠੰਡਾ ਧੀਰਾ ਹੀ ਹੁੰਦਾ ਹੈ, ਤੇ ਚੰਗੇ ਬੱਚੇ ਲੈਣ ਲਈ ਬਹੁਤ ਬੈਸਟ ਆ।
ਹਾਂਜੀ ਭਾਜੀ, ਬੱਚੇ ਲੈਣ ਤਾਂ ਬਹੁਤ।
ਮਤਲਬ ਇਹ ਕੱਟਾ ਬਹੁਤ ਚੰਗਾ ਸਟੈਂਡਰਡ ਦਾ ਪਾਤਾ।
ਹਾਂਜੀ ਹਾਂਜੀ, ਜੇ ਮੰਨ ਲਓ ਅੱਗੇ ਕੱਟਾ ਤਿਆਰ ਹੋਏ ਤੇ ਬਹੁਤ ਵਧੀਆ ਰੇਟ ਤੇ ਵਿਕਣ ਵਾਲਾ ਜੀ।
ਬਿਲਕੁਲ
ਇਹ ਤਾਂ ਮੰਨ ਲਓ ਜੀ 6 ਮਹੀਨੇ ਜੇ ਮੱਝ ਆਪਾਂ ਚੋ ਕੇ ਵੀ ਆਪਾਂ ਕੱਟਾ ਵੇਚ ਦਈਏ ਤੇ ਤਾਂ ਵੀ 12-14 ਹਜ਼ਾਰ ਦਾ ਤੁਹਾਨੂੰ ਪਤਾ ਨੀਲੀ ਰਾਵੀ ਦਾ ਜੀ ਕੀ ਰੇਟ ਵਿਕਣ ਦਾ ਜੀ।
ਵਿਕਦਾ ਜੀ, ਵਿਕਦਾ। ਬਾਕੀ ਬੱਚੇ ਲੈਣ ਨੂੰ ਜਿਹੜੀ ਦੋਸਤੋ ਵਧੀਆ ਹੈ, ਠੀਕ ਆ। ਬਾਕੀ ਚੰਗੀ ਮਦਰ ਆ, ਲਿਮਟਿਡ ਜੀ ਸਫੇਦੀ ਵਾਲਾ ਬੱਚਾ ਦਿੱਤਾ। ਫਿਲਹਾਲ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮੇਲ ਕਾਫ ਆ, ਠੀਕ ਆ। ਓਵਰਆਲ ਅੱਜ ਪਸ਼ੂ ਜਿਹੜੇ ਸੀਗੇ ਵੀਰ ਗੁਰਭੇਜ ਦੇ ਕੋਲੇ 5 ਵਿਕਾਊ ਆ। ਰੇਟ ਭਾਅ ਪੜਤਾ ਬੜਾ ਜਾਇਜ਼ ਆ। ਸੋ ਫੋਨ ਚੱਕ ਲਓ ਆਪਣੇ, ਕੰਟੈਕਟ ਕਰ ਲਿਓ, ਜਿਹੜੀ ਜਿਹੜੀ ਚੀਜ਼ ਪਸੰਦ ਆਉਂਦੀ ਆ ਤੇ ਮਲੱਕ ਕੇ ਆਪਦਾ ਲੈ ਕੇ ਜਾ ਸਕਦੇ ਹੋ। ਤੇ ਗੁਰਭੇਜ ਸੰਪਰਕ ਨੰਬਰ ਆਪਣੇ ਬੋਲ ਦਈਏ ਵੀਰ।
ਆਪਣਾ ਭਾਜੀ ਹੈਗਾ ਜੀ 80543 63214।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਭੇਜ, ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੈਰੋਂ ਲੌਕਾ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਇੱਕ ਬੰਨੇ ਸਰਹਾਲੀ ਮੰਡ ਪਿੰਡ ਬਿਲਕੁਲ ਲਾਗੇ ਆ, ਨੱਥੂ ਬੁਰਜ ਨੱਥੂ ਕੇ ਪਿੰਡ ਥੋੜ੍ਹੀ ਦੂਰੀ ਤੇ ਆ, ਸਰਹਾਲੀ ਵੱਡੀ ਬਿਲਕੁਲ 5-4 ਕਿਲੋਮੀਟਰ ਹੀ ਆ, ਨਾਲ ਹੀ ਆ।
ਠੀਕ ਹੈ ਜੀ। ਤੇ ਪਸ਼ੂ ਤੁਹਾਨੂੰ ਦਿਖਾਤੇ ਆ ਤੇ ਆਪਦੀ ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਾਣੀ ਲਾਓ।